ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਇਸ ਬਲੋਕ ਦੇ ਵਿੱਚ ਆਪਾਂ ਚੱਕਦਾਨਾ, ਜੋ ਕਿ ਛੋਟਾ ਜਿਹਾ ਸ਼ਹਿਰ ਵੀ ਹੈ, ਕਸਬਾ ਵੀ ਕਹਿ ਲਓ। ਸੋ ਇਸ ਚੱਕਦਾਨੇ ਸ਼ਹਿਰ ਦੇ ਵਿੱਚ ਬਹੁਤ ਸੋਹਣੀਆਂ ਸਹੂਲਤਾਂ ਨੇ, ਇੱਥੋਂ ਦੇ ਪ੍ਰਬੰਧਕਾਂ ਨੇ ਬਹੁਤ ਸੋਹਣੀਆਂ ਸਹੂਲਤਾਂ ਕੀਤੀਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਇਸ ਟਾਈਮ ਮੈਂ ਚੱਕਦਾਨੇ, ਜੋ ਕਿ ਛੋਟਾ ਜਿਹਾ ਕਸਬਾ ਸ਼ਹਿਰ ਹੈ, ਇਹਦੇ ਵਿੱਚ ਮੈਂ ਖੜਿਆ ਹੋਇਆ ਤੇ ਦਾਸ ਆਪਣੇ ਬੱਚਿਆਂ ਨੂੰ ਲੈ ਕੇ ਇਸ ਪਾਰਕ ਤੇ ਆਇਆ ਤੇ ਤੁਹਾਨੂੰ ਮੈਂ ਇਸ ਪਾਰਕ ਦਾ ਵੀ ਵਿਖਾਉਣਾ ਚਾਹੁੰਦਾ ਹਾਂ। ਤੁਸੀਂ ਵੇਖ ਸਕਦੇ ਹੋ ਇਹ ਪਾਰਕ ਕਿੰਨੀ ਸੋਹਣੀ ਪਾਰਕ ਬਣਾਈ ਹੋਈ ਬੱਚਿਆਂ ਦੇ ਖੇਡਣ ਨੂੰ। ਦੇਖੋ, ਇਹ ਬਿਲਕੁਲ ਮੇਨ ਰੋਡ ਦੇ ਨਾਲ ਹੈ। ਸੋ ਬਹੁਤ ਬੱਚੇ ਇੱਥੇ ਆ ਕੇ ਪਾਰਕ ਵਿੱਚ ਆਪਣਾ ਸਮਾਂ ਬਤੀਤ ਕਰਦੇ ਨੇ, ਖੇਡਦੇ ਨੇ, ਘੁੰਮਦੇ ਨੇ, ਫਿਰਦੇ ਨੇ। ਸੋ ਇਸ ਪਾਰਕ ਵਿੱਚ ਆਉਣ ਜਾਣ ਵਾਲੇ ਰਾਹੀ ਵੀ ਰੁਕਦੇ ਨੇ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਥੋਂ ਦੇ ਪ੍ਰਬੰਧਕਾਂ ਨੇ, ਨੌਜਵਾਨ ਵੀਰਾਂ ਨੇ ਕਿੰਨੇ ਸੋਹਣੇ ਝੂਲੇ ਲਾਏ ਹੋਏ ਨੇ ਬੱਚਿਆਂ ਦੇ ਖੇਡਣ ਵਾਸਤੇ। ਵੇਖੋ, ਬੱਚੇ ਖੇਡ ਰਹੇ ਨੇ ਔਰ ਕਿੰਨਾ ਸੋਹਣਾ ਵਿਊ ਚੱਲ ਰਿਹਾ। ਤੇ ਤੁਸੀਂ ਵੀ ਜੇ ਕਿਤੇ ਇੱਧਰ ਆਏ ਚੱਕਦਾਨੇ ਨੂੰ, ਇਹ ਫਿਲੌਰ ਤੋਂ ਜਿਹੜਾ ਰਾਹੋਂ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਇਹ ਪਾਰਕ ਹੈ ਤੇ ਬਿਲਕੁਲ ਇਸ ਰੋਡ ਦੇ ਨਾਲ ਹੀ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਗੁਰਦੁਆਰਾ ਹੈ ਅਤੇ ਸਾਹਮਣੇ ਜੀਓ ਦਾ ਟਾਵਰ ਹੈ ਤੇ ਬਹੁਤ ਸੋਹਣੀ ਪਾਰਕ ਬਣੀ ਹੋਈ ਹੈ। ਜਦੋਂ ਵੀ ਤੁਸੀਂ ਕਿਤੇ ਆਏ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਪਾਰਕ ਵਿੱਚ ਲੈ ਕੇ ਆਇਓ ਤੇ ਖੇਡਿਓ। ਇੱਥੇ ਪੁਰਾਣਾ ਕਲਚਰ, ਜਿਵੇਂ ਕਿ ਪੁਰਾਣੀਆਂ ਚੀਜ਼ਾਂ ਸੀ, ਉਹ ਵੀ ਮੈਂ ਤੁਹਾਨੂੰ ਦਿਖਾਨਾ ਆ, ਦੇਖਿਓ। ਤੇ ਅੱਜ ਕੱਲ੍ਹ ਤੇ ਜ਼ਮਾਨਾ ਹਾਈ ਫਾਈ ਹੋ ਗਿਆ ਤੇ ਤੁਸੀਂ ਵੇਖ ਸਕਦੇ ਹੋ ਕਿਸੇ ਸਮੇਂ ਰਾਜਾ ਸੀ। ਠੀਕ ਹੈ ਜੀ, ਪੂਰਾ ਚੈੱਕ ਕਰੋ, ਕਿਸੇ ਸਮੇਂ ਦਾ ਇਹ ਰਾਜਾ ਸੀ। ਲੇਡੀਜ਼ ਸਾਈਕਲ ਭੈਣਾਂ ਜੋ ਕਿ ਚਲਾਉਂਦੀਆਂ ਸੀ ਉਦੋਂ, ਬਿਲਕੁਲ ਸਰੀਰ ਵਧੀਆ ਤੰਦਰੁਸਤ ਰਹਿੰਦੇ ਸੀ। ਇਹ ਹੈਗਾ ਲੇਡੀਜ਼ ਸਾਈਕਲ ਤੇ ਇੱਧਰ ਤੁਸੀਂ ਵੇਖ ਸਕਦੇ ਹੋ ਜੀ, ਇਹ ਹੈਗਾ ਜੈਂਟਸ ਸਾਈਕਲ। ਤੁਸੀਂ ਵੇਖ ਸਕਦੇ ਹੋ, ਇਹ ਵੀ ਰਾਜਾ ਸੀ ਜੋ ਕਿ ਹਰ ਭਰਾ ਬਜ਼ੁਰਗ ਚਲਾਉਂਦਾ ਸੀ। ਹਜੇ ਵੀ ਕਈ ਕਈ ਬਜ਼ੁਰਗ ਇਹਨੂੰ ਵਰਤ ਰਹੇ ਨੇ। ਔਰ ਸਭ ਤੋਂ ਅਨੋਖੀ ਚੀਜ਼ ਤੁਹਾਨੂੰ ਮੈਂ ਇਸ ਬਲੌਗ ਵਿੱਚ ਵਿਖਾ ਰਿਹਾ ਤੇ ਦੱਸਿਓ ਸਾਰੇ ਭੈਣ ਭਰਾ ਵੀਰ, ਇਹ ਕਿਹਦੇ ਕਿਹਦੇ ਘਰ ਸੀ ਇਹ ਵਾਲਾ ਟੀਵੀ?
ਦਾਸ ਨੇ ਵੀ ਇਹ ਟੀਵੀ ਨੂੰ ਚਲਾਇਆ ਹੋਇਆ ਹੈ ਤੇ ਆਪਾਂ ਵੀ ਇਹ ਘਰ ਆਪਣੇ ਰੱਖਿਆ ਹੋਇਆ ਸੀ, ਪਰ ਜਿਹੜਾ ਸਾਡੇ ਘਰੇ ਟੀਵੀ ਸੀ, ਉਹਦਾ ਇੱਥੋਂ ਇੱਦਾਂ ਕਰੇ ਤੇ ਨਾ ਖਿੱਚੇ ਤੇ ਇੱਦਾਂ ਬੰਦ ਹੋ ਜਾਂਦਾ ਸੀ। ਸ਼ਟਰ ਸੀ ਮੇਰੇ ਖਿਆਲ ਇਹਦਾ ਵੀ ਹੈਗਾ ਤੇ ਬੰਦ ਨਹੀਂ ਹੋ ਰਿਹਾ। ਤੇ ਵੇਖੋ ਕਿੰਨਾ ਸੋਹਣਾ ਹੈ। ਔਰ ਹਜੇ ਵੀ ਸਾਡੇ ਘਰ ਮੇਰੀ ਮਾਤਾ ਨੇ ਆਹ ਵਾਲਾ ਚਾਰ ਵਾਲਾ, ਦੇਖਿਓ ਨੇੜੇ ਦੇਖੋ, ਇਹ ਹਜੇ ਵੀ ਮੇਰੀ ਮਾਤਾ ਨੇ ਇੱਦਾਂ ਜਿਹਾ ਸੰਭਾਲ ਕੇ ਰੱਖਿਆ ਹੋਇਆ। ਦੇਖੋ ਕਿੰਨਾ ਸੋਹਣਾ ਪੁਰਾਣਾ ਜ਼ਮਾਨਾ ਹੈ ਨਾ, ਪੁਰਾਣੀਆਂ ਚੀਜ਼ਾਂ ਸੀ। ਆਦਰ ਦੇਖੋ ਜੀ, ਸਾਰੀਆਂ ਬੀਬੀਆਂ ਉਦੋਂ ਚੁੱਲ੍ਹੇ 'ਤੇ ਕੰਮ ਕਰਦੀਆਂ ਸੀ। ਅੱਜ ਕੱਲ੍ਹ ਗੈਸ ਸਿਲੰਡਰਾਂ ਦਾ ਜ਼ਮਾਨਾ ਹੋ ਗਿਆ। ਸੋ ਆਪਾਂ ਜਿਹੜੀਆਂ ਅੱਗ ਵਾਲੀਆਂ ਚੀਜ਼ਾਂ ਖਾਂਦੇ ਸੀ, ਅੱਗ 'ਤੇ ਚੀਜ਼ ਬਣਦੀ ਸੀ, ਬਹੁਤ ਵਧੀਆ ਬਣਦੀ ਸੀ। ਔਰ ਇੱਧਰ ਦੇਖ ਸਕਦੇ ਤੁਸੀਂ, ਇਹ ਛੋਟਾ ਮਰਦਮਾਨ। ਇੱਧਰ ਦੇਖੋ ਜੀ, ਕਿਸੇ ਸਮੇਂ ਇਹ ਵੀ ਰਾਜਾ ਸੀ, ਵੇਖ ਸਕਦੇ ਹੋ। ਠੀਕ ਹੈ ਜੀ, ਇਹਦੇ ਵਿੱਚ ਦਾਣੇ ਪੈਂਦੇ ਸੀ ਤੇ ਆਟਾ ਪੀਂਦੀਆਂ ਸੀ ਮਾਵਾਂ ਭੈਣਾਂ। ਤੇ ਇਹਦਾ ਤਾਂ ਸਭ ਨੂੰ ਪਤਾ ਹੈ ਨਾ, ਇਹ ਤਾਂ ਚੀਜ਼ ਹਜੇ ਵੀ ਚੱਲਦੀ ਏ। ਕਈਆਂ ਨੇ ਇੱਥੇ ਗਾਣੇ ਵੀ ਗਾਏ ਨੇ, ਕਈ ਇੱਥੇ ਵੀਡੀਓ ਬੜੀਆਂ ਬਣਾਉਂਦੇ ਨੇ। ਤੇ ਭੈਣਾਂ ਦਾ ਸਭ ਤੋਂ ਵਧੀਆ ਸਿਸਟਮ ਹੈ, ਜੇ ਕਿਸੇ ਦਾ ਘਰ ਵਾਲਾ ਵੀ ਤੰਗ ਕਰਦਾ ਤੇ ਇਹੀ ਵਿਖਾਉਂਦੀਆਂ ਨੇ, ਇਹਨਾਂ ਹੀ ਸੈੱਟ ਕਰ ਦਿੰਦੀਆਂ। ਸੋ ਬਹੁਤ ਵਧੀਆ। ਤੇ ਤੁਸੀਂ ਇੱਧਰ ਚਰਖਾ ਵੇਖ ਸਕਦੇ ਹੋ, ਇਹਦਾ ਵੀ ਸਭ ਨੂੰ ਪਤਾ ਹੋਏਗਾ ਹਨਾ ਵੀ ਇਹ ਕੀ ਚੀਜ਼ ਹੈ ਤੇ ਕਿੱਦਾਂ। ਉਦੋਂ ਦਾ ਜ਼ਮਾਨਾ ਹੀ ਕੁਛ ਅਲੱਗ ਸੀ। ਮੈਂ ਤੁਹਾਨੂੰ ਸਾਰਾ ਵੀ ਵਿਖਾਣਾ, ਦੇਖੋ। ਠੀਕ ਹੈ ਜੀ, ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦਿਖਾਈਆਂ ਨੇ, ਇਹਨੂੰ ਮਾਰ ਪਾਤੀ ਫਿਰ ਬਾਅਦ ਚੋਂ ਇੱਧਰ ਵਾਲੀਆਂ ਚੀਜ਼ਾਂ ਨੇ, ਹੁਣ ਦੇ ਮਾਡਲ ਵਾਲੀਆਂ ਨੇ। ਪਹਿਲਾਂ ਸੀਗਾ ਇਹ ਵਾਲਾ, ਇਹ ਤੋਂ ਬਾਅਦ ਆ ਗਿਆ ਇਹ ਵਾਲਾ, ਤੇ ਇਹ ਤੋਂ ਬਾਅਦ ਤੇ ਹੁਣ ਤੁਸੀਂ ਜਾਣਦੇ ਹੀ ਹੋ ਕਿੰਨਾ ਕੁਝ ਆ ਗਿਆ ਹੈ। ਸੋ ਇਸ ਕਰਕੇ ਸਾਨੂੰ ਚਾਹੀਦਾ ਵੀ ਜਿਹੜਾ ਪੁਰਾਣਾ ਜ਼ਮਾਨਾ ਹੈ ਸਾਡਾ, ਉਹਨੂੰ ਵੀ ਅਸੀਂ ਰੱਖੀਏ। ਵੇਖੋ ਭਰਾਵਾਂ ਨੇ ਕਿੰਨਾ ਸੋਹਣਾ ਇਹਦੀ ਸਜਾਵਟ ਕਰਕੇ ਉੱਤੇ ਚਾਦਰਾਂ ਪਾਈਆਂ ਹੋਈਆਂ ਨੇ ਤੇ ਇੱਥੇ ਲੋਕੀ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ। ਆਹ ਦੇਖੋ ਜੀ, ਕਿਹਨੇ ਕਿਹਨੇ ਇਸ ਚਾਟੀ ਦੀ ਲੱਸੀ ਪੀਤੀ। ਹਜੇ ਵੀ ਕਈ ਵਾਰ ਅਸੀਂ ਇਸ ਚਾਟੀ ਦੀ ਇਹ ਮਧਾਣੀ ਨਾਲ ਲੱਸੀ ਪੀਣ ਵਾਸਤੇ ਕਈ ਵਾਰ ਹਵੇਲੀ ਜਾਂਦੇ। ਸੋ ਬਹੁਤ ਵਧੀਆ ਵਿਊ ਹੈ। ਤੇ ਚਲੋ ਜਵਾਕ ਆਉਂਦੇ ਨੇ ਤੇ ਤੁਸੀਂ ਵੇਖ ਸਕਦੇ ਜੀ ਇੱਧਰ ਕਿੰਨੇ ਸੋਹਣੇ ਕੁਦਰਤੀ ਫੁੱਲ ਨੇ ਗੁਲਾਬ ਦੇ।
ਤੇ ਇਹ ਤੁਸੀਂ ਸਾਰੀਆਂ ਚੀਜ਼ਾਂ ਇੱਕ ਵਾਰੀ ਜ਼ਰੂਰ ਘੁੰਮ ਕੇ ਜਾਇਓ। ਇਹ ਜਿਹੜੀ ਪਾਰਕ ਏ, ਇਹ ਫਿਲੌਰ ਤੋਂ ਜਦੋਂ ਆਪਾਂ ਰਾਹੋਂ ਨੂੰ ਜਾਂਦੇ ਹਾਂ ਉਸ ਰੋਡ ਤੇ, ਤੇ ਛੋਟਾ ਜਿਹਾ ਕਸਬਾ ਏ ਚੱਕਦਾਨਾ ਉੜਾਪੜ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਇੱਧਰ ਨਾਲ ਹੀ ਬਾਬਾ ਜੀ ਦਾ ਦਰਬਾਰ ਬਣਿਆ ਤੇ ਉਹ ਸਾਹਮਣੇ ਤੁਸੀਂ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਸਕਣਾ ਆ, ਦੇਖਿਓ ਜੀ। ਤੇ ਉਹ ਸਾਹਮਣੇ ਜੀਓ ਦਾ ਟਾਵਰ ਹੈ ਤੇ ਬਾਬਾ ਵਡਭਾਗ ਸਿੰਘ ਜੀ ਦਾ ਗੁਰਦੁਆਰਾ ਹੈ। ਤੇ ਉਹਦੇ ਕਰਕੇ ਤੁਸੀਂ ਆਪ ਇੱਥੇ ਆ ਕੇ ਆਪਣੇ ਬੱਚਿਆਂ ਨੂੰ ਲਿਆਓ, ਦਸ ਮਿੰਟ ਹੱਸਣ ਖੇਡਣ ਮਨ ਕਾ ਚਾਓ। ਸੋ ਇਸ ਇਹੋ ਜਿਹੀ ਜਗ੍ਹਾ 'ਤੇ ਆ ਕੇ ਨਾ, ਪਾਰਕ ਵਿੱਚ ਆ ਕੇ ਮਨ ਦੀ ਜਿਹੜੀ ਟੈਨਸ਼ਨ ਹੈ ਉਹ ਦੂਰ ਹੋ ਜਾਂਦੀ ਹੈ ਤੇ ਥੋੜ੍ਹਾ ਚਿਰ ਰੌਣਕ ਮੇਲਾ ਹੋ ਜਾਂਦਾ, ਬੰਦਾ ਭੁੱਲ ਜਾਂਦਾ। ਤੇ ਤੁਸੀਂ ਵੇਖ ਸਕਦੇ ਹੋ ਪੂਰਾ ਵਿਊ, ਕਿੰਨੀ ਸੋਹਣੀ ਪਾਰਕ ਹੈ। ਤੇ ਇੱਥੋਂ ਦੇ ਵੀਰ ਵੀ ਜਿਹੜੇ ਨੇ ਉਹ ਵੀ, ਔਰ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਵੇਖੋ ਇਸ ਸ਼ਹਿਰ ਵਿੱਚ ਹਰ ਇੱਕ ਚੀਜ਼ ਪਿੰਡ ਵਾਲਿਆਂ ਨੇ ਇੱਥੇ ਬਣਾਈ ਹੋਈ ਹੈ। ਇੱਕ ਤੇ ਇਹ ਪਾਰਕ ਹੈ, ਸਾਹਮਣੇ ਇੱਥੇ ਸੁਵਿਧਾ ਕੇਂਦਰ ਵੀ ਹੈ ਔਰ ਨਾਲ ਹੀ ਗੁਰੂ ਘਰ ਹੈ ਰੋਡ ਦੇ ਉੱਤੇ। ਔਰ ਦੂਸਰੀ ਗੱਲ ਮੇਨ ਦੇ ਉੱਤੇ ਤੁਸੀਂ ਸਾਹਮਣੇ ਰੋਡ ਤੋਂ ਪਾਰ ਉਹ ਸਾਹਮਣੇ ਟੈਂਕੀ ਦਿਖ ਰਹੀ ਹੈ, ਉਹ ਹੈਗਾ ਜੀ ਸਾਡਾ ਅਸਲ ਘਰ। ਕਿਹੜਾ? ਜਿਨ੍ਹਾਂ ਨੂੰ ਆਪਾਂ ਸਿਵੇ ਕਹਿ ਦਿੰਦੇ ਹਾਂ। ਸਾਢੇ ਤਿੰਨ ਹੱਥ ਤੇਰੀ ਸੀਮਾ, ਸਾਢੇ ਤਿੰਨ ਹੱਥ ਧਰਤੀ ਤੇਰੀ, ਕਾਹਦਾ ਬੰਦਿਆ ਮਾਣ ਕਰੇ। ਉਹ ਅਸਲ ਘਰ ਹੈ ਜੀ ਸਾਡਾ, ਠੀਕ ਹੈ ਜੀ, ਜਿਹਨੂੰ ਆਪਾਂ ਸਿਵੇ ਕਹਿੰਦੇ ਹਾਂ। ਤੇ ਚਲੋ ਗੁਰੂ ਮਹਾਰਾਜ ਨੇ ਜਿੰਨੇ ਸਵਾਸ ਦਿੱਤੇ ਨੇ, ਹੱਸ ਖੇਡ ਕੇ ਇਹ ਜਿਹੜੀ ਜ਼ਿੰਦਗੀ ਦੀ ਜ਼ਿੰਦਗੀ ਦਾ ਸਮਾਂ ਇਹਨੂੰ ਬਤੀਤ ਕਰੀਏ। ਤੇ ਜ਼ਰੂਰ ਇਸ ਪਾਰਕ 'ਤੇ ਆ ਕੇ ਤੁਸੀਂ ਵੀ ਆਇਆ ਕਰੋ, ਬੱਚਿਆਂ ਨੂੰ ਲੈ ਕੇ ਆਇਆ ਕਰੋ, ਤਾਂ ਜੋ ਕਿ ਬੱਚੇ ਖੇਡਦੇ ਰਹਿਣ। ਅਤੇ ਸਭ ਤੋਂ ਵੱਡੀ ਗੱਲ ਏ, ਜੇ ਆਪਾਂ ਵਧੀਆ ਕਲਚਰ ਨਾਲ ਜੁੜਾਂਗੇ, ਵਧੀਆ ਰਵਾਂਗੇ ਤੇ ਆਪਣੇ ਬੱਚੇ ਨਸ਼ੇ ਤੋਂ ਵੀ ਦੂਰ ਰਹਿਣਗੇ। ਖੇਡਾਂ 'ਚ ਪਾਓ, ਪਾਰਕਾਂ 'ਚ ਘੁਮਾਉਣ ਲੈ ਕੇ ਆਓ, ਗੁਰੂ ਘਰ ਲੈ ਕੇ ਜਾਓ ਅਤੇ ਸਕੂਲਾਂ ਵਿੱਚ ਉਹਨਾਂ ਨੂੰ ਉੱਚੀ ਵਿੱਦਿਆ ਪ੍ਰਾਪਤ ਕਰਾਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੋਗ ਸੀ ਚੱਕਦਾਨਾ।